ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦਾਸ ਵੈਦ ਸਤਨਾਮ ਸਿੰਘ ਗਿਆਨੀ ਬਜੀਦਪੁਰ ਜੀ। ਤੇ ਇੱਕੀ ਹਜ਼ਾਰ ਇੱਕੀ ਤੋਂ ਅਸੀਂ ਗੁਰੂ ਤੇਗ ਬਹਾਦਰ ਮਹਾਰਾਜ ਨਾਂ ਤੇ ਡਿਸਪੈਂਸਰੀ ਸ਼ੁਰੂ ਕਰੀ ਸੀ। ਉਹਨਾਂ ਨੂੰ ਸ਼ਹੀਦੀ ਨੂੰ ਸਮਰਪਿਤ ਸੀ, ਸਮਰਪਿਤ ਕਰੀ ਸੀ। ਇੱਕੀ ਹਜ਼ਾਰ ਇੱਕੀ ਨੂੰ ਬੀਬੀ ਕਮਲਜੀਤ ਕੌਰ ਜੀ, ਇਹਨਾਂ ਦੇ ਪ- ਬਾਪੂ ਜੀ ਦੀ ਬਰਸੀ, ਸਾਲਾਨਾ ਬਰਸੀ, ਉਹਨਾਂ ਨੇ ਸਾਨੂੰ ਸੋਲਾਂ ਸਤਾਰਾਂ ਹਜ਼ਾਰ ਦੀ ਸੇਵਾ ਕੀਤੀ, ਮਾਇਆ ਦੀ ਦਵਾਈਆਂ ਦਵਾਈਆਂ ਮੰਗਾਈਆਂ ਸਨ। ਉਸ ਵੇਲੇ ਨਿਰੰਤਰ ਸੇਵਾ ਚੱਲ ਰਹੀ ਹੈ। ਹੁਣ ਵੀ ਉਹ ਪਰਿਵਾਰ ਮਾਇਆ ਦੇ ਰਿਹਾ, ਸਾਨੂੰ ਸਾ- ਦਾਨੀ ਸੱਜਣ ਦਾਨ ਦੇ ਰਹੇ ਨੇ। ਤੇ ਸਾਡਾ ਕੋਈ ਪਰਪਸ ਪੈਸੇ ਇਕੱਠੇ ਕਰਨਾ ਨਹੀਂ, ਸਾਡਾ ਲੋਕਲ ਹਿੱਤ ਹੈ, ਸੰਗਤ ਦੀ ਸੇਵਾ ਕਰਨਾ ਸਾਡਾ ਪਰਪਸ ਹੈ ਤੇ ਨਰੋਈ ਸਿਹਤ, ਚੰਗੀ ਸਿਹਤ ਦੇਣ ਵਾਸਤੇ ਪਰਪਸ ਹੈ। ਸਾਡੇ ਨਾਲ ਦਲਜੀਤ ਸਿੰਘ ਜੀ ਬੇਲਾ ਤੋਂ ਆਏ ਨੇ, ਧੰਨਵਾਦ। ਇਹ ਸਾਨੂੰ ਅੱਜ ਸੇਵਾ ਦੇ ਕੇ ਆਪਣੇ ਵਿਚਾਰ ਦੱਸਣਗੇ, ਸਾਨੂੰ ਅਗਲਾ ਆਪਣਾ ਪ੍ਰੋਗਰਾਮ ਦੇਣਗੇ, ਦੱਸਣਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਭਾਈ ਸਤਨਾਮ ਸਿੰਘ ਜੀ ਵੈਦ ਦੇ ਮੈਂ ਕੱਲ੍ਹ ਦੇ ਦਰਸ਼ਨ ਕਰਦਾ, ਇੱਥੇ ਨਿਕਲਦਾ ਵੜਦਾ ਮੈਂ ਦੇਖਦਾ ਕਿ ਵੀ ਜਿਹੜਾ ਵੀ ਆਵੇ ਚੱਕ ਚੱਲ ਵੀ ਚੱਲ, ਤੂੰ ਠੀਕ ਆ, ਤੂੰ ਵੀ ਠੀਕ ਆ। ਮੈਂ ਹੈਰਾਨ ਆ, ਮੈਂ ਕਿਹਾ ਵੀ ਇਹ ਬੰਦਾ ਪੈਸੇ ਲੈਂਦਾ ਨਹੀਂ, ਵੀ ਇਹਨੇ ਤਾਂ ਲੰਗਰ ਲਾਇਆ ਹੋਇਆ ਇੱਥੇ ਦਵਾਈਆਂ। ਮੈਂ ਬੜਾ ਭਾਵੁਕ ਜਿਹਾ ਹੋਇਆ। ਮੈਂ ਭਾਈ ਸਾਹਿਬ ਨੂੰ ਪੁੱਛਿਆ ਵੀ ਇਹ ਕਿੱਦਾਂ? ਕਹਿੰਦੇ ਜੀ ਆਪਾਂ ਫ੍ਰੀ ਸੇਵਾ ਹੀ ਕਰਦੇ ਹਾਂ ਵੀ ਲੋਕਾਂ ਦੀ ਸਿਹਤ ਦੀ ਭਲਾਈ ਵਾਸਤੇ। ਇੱਕ ਨੌ ਲੱਖਾ ਬਾਗ ਡਿਸਪੈਂਸਰੀ, ਆਯੁਰਵੈਦਿਕ ਡਿਸਪੈਂਸਰੀ ਆਪਾਂ ਚਲਾਉਂਦੇ ਹਾਂ। ਫਿਰ ਮੈਂ ਇਹਨਾਂ ਤੋਂ ਬੜਾ ਖੁਸ਼ ਹੋਇਆ। ਮੈਂ ਕਿਹਾ ਜੀ ਤੁਸੀਂ ਜੇ ਐਡਾ ਬੜਾ ਪਰਉਪਕਾਰ ਕਰਦੇ ਆ ਵੀ ਮੇਰੇ ਵਾਸਤੇ ਵੀ ਕੋਈ ਦਾਸ ਵਾਸਤੇ ਸੇਵਾ ਦੱਸੋ। ਮੈਂ ਇਹਨਾਂ ਨੂੰ ਕਿਹਾ ਕਿ ਵੀ ਸਾਡਾ ਘਰ ਆ ਥੱਲੇ ਚਮਕੌਰ ਸਾਹਿਬ ਗੁਰਦੁਆਰਾ ਸਾਹਿਬ ਦੇ ਕਤਲਗੜ੍ਹ ਸਾਹਿਬ ਦੇ ਨਾਲ, ਵੀ ਜੇ ਨਹੀਂ ਜਗ੍ਹਾ ਹੈਗੀ ਆਪਣਾ ਸਮਾਨ ਉੱਥੇ ਰੱਖ ਕੇ ਸੇਵਾ ਕਰੋ।
ਵੀਰ ਜੀ, ਕਿ- ਕਿਰਾਏ ਪਰ ਦੁਕਾਨ ਨੂੰ ਹਜ਼ਾਰ ਰੁਪਏ ਕਿਰਾਇਆ ਦਿੰਦੇ ਆ ਜੀ, ਹੁਣ ਸਾਡਾ ਕਿਰਾਇਆ ਇੱਕ ਹਜ਼ਾਰ ਰੁਪਏ ਪਰ।
ਮਹਾਰਾਜ ਕਰ ਨਹੀਂ ਨਹੀਂ ਬਾਬਾ ਜੀ, ਆਪਾਂ ਆਪਾਂ ਪੈਸੇ ਨਹੀਂ ਲੈਣੇ, ਤੁਸੀਂ ਭਲਾ ਕਰਦੇ ਆ, ਆਪਾਂ ਵੀ ਭਲੇ ਵਾਸਤੇ ਹੀ ਦੇਣੇ ਆ। ਮਹਾਰਾਜ ਕਿਰਪਾ ਕਰੇ। ਗੜੀ ਸਾਹਿਬ 'ਚ ਬੈਠੇ ਆ, ਇਹ ਬਚਨ ਸਤਿਗੁਰ ਪੂਰਾ ਕਰਾ ਦੇ। ਸਤਨਾਮ ਸਿੰਘ ਜੀ ਦੇ ਮ, ਸੇਵਾ ਨੂੰ ਦੇਖਦੇ ਹੋਏ ਮੈਂ ਕਿਹਾ ਵੀ ਮਹਾਰਾਜ ਕਿਰਪਾ ਕਰੇ ਵੀ ਇਹਨਾਂ ਦੀ ਇੱਕ ਇੰਨੀ ਸੇਵਾ, ਇਹ ਐਡੇ ਪਰਉਪਕਾਰੀ ਨੇ ਵੀ ਇਹਨਾਂ ਨੂੰ ਮਹਾਰਾਜ ਕਿਰਪਾ ਕਰੇ।
ਇੱਕ ਰੱਖ ਲਓ ਨਾਲੇ ਕੋਲ।